ਮਾਘ ਦਾ ਮਹੀਨਾ ਚੱਲ ਰਿਹਾ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਦਾ ਮੇਲਾ ਲੱਗਿਆ ਹੈ, ਜਿੱਥੇ ਗੁਰੂ ਸਾਹਿਬ ਨੇ ਬੇਦਾਵਾ ਪਾੜ ਕੇ ਮਹਾ ਸਿੰਘ ਤੇ ਨਾਲ ਦੇ ਸਿੰਘਾਂ ਦੀ ਜਿਹੜੀ ਆ ਉਹ ਟੁੱਟੀ ਗੰਢੀ ਸੀਗੀ। ਤੇ ਹੁਣ ਇਸ ਵੇਲੇ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਅੱਜ ਲੱਖੇ ਸਿਧਾਣੇ ਦੇ ਵੱਲੋਂ ਪੰਜਾਬ ਯਾਤਰਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਨੌਜਵਾਨਾਂ ਨਾਲ ਮੀਟਿੰਗਾਂ ਕੀਤੀਆਂ ਜਾਣਗੀਆਂ। ਤਾਂ ਉੱਥੇ ਹੀ ਕਈ ਸਾਰੀਆਂ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ, ਉਹਨਾਂ ਵਿੱਚੋਂ harpal singh khara advocate ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਇਸ ਯਾਤਰਾ ਦਾ ਹਿੱਸਾ ਬਣਨਾ ਹੈ। advocate ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ pro punjab tv ਉੱਤੇ ਜੀ।
ਸਤਿ ਸ਼੍ਰੀ ਅਕਾਲ ਜੀ।
Panjab yatra ਅੱਜ ਨਿਕਲਣ ਜਾ ਰਹੀ ਆ, ਜਿਸ ਤਰ੍ਹਾਂ ਸਿਧਾਣੇ ਲੱਖੇ ਸਿਧਾਣੇ ਉਹਨੇ ਕਿਹਾ ਕਿ ਛੇ ਸੌ ਪਿੰਡ ਪਹਿਲਾਂ ਕਵਰ ਕੀਤੇ ਜਾਣਗੇ, ਤਾਂ ਮੁੱਦੇ, ਕਿਉਂਕਿ ਜਦੋਂ ਯਾਤਰਾ ਕੱਢਾਂਗੇ ਤਾਂ ਮੁੱਦਿਆਂ ਨੂੰ ਲੈ ਕੇ ਖਾਸ ਕਰਕੇ ਕੱਢਾਂਗੇ, ਤਾਂ ਕਿਹੜੇ ਖਾਸ-ਖਾਸ ਮੁੱਦੇ ਜਿਹੜੇ ਆ ਉਹਨਾਂ ਨੂੰ ਲੈ ਕੇ ਯਾਤਰਾ ਕੱਢੀ ਜਾ ਰਹੀ ਜਾਂ ਕਿਹੜੇ-ਕਿਹੜੇ ਹੋਣੇ ਚਾਹੀਦੇ?
ਦੇਖੋ, ਗੱਲ ਇਸ ਤਰ੍ਹਾਂ ਹੈ, ਪੰਜਾਬ ਹੈ ਜਿਹੜਾ ਉੱਨੀ ਸੌ ਮੇਰੇ ਦੇਖਣ ਸੰਤਾਲੀ ਤੋਂ ਬਾਅਦ ਇੱਥੇ ਪ੍ਰੋਬਲਮ ਕ੍ਰੀਏਟ ਹੋਈਆਂ ਨੇ, ਸੋਲਵ ਨਹੀਂ ਹੋਈਆਂ। ਇੱਥੇ ਹਮੇਸ਼ਾ ਕੋਈ ਨਾ ਕੋਈ ਮੁੱਦਾ ਰਿਹਾ ਹੈ। ਜਿਵੇਂ ਅਸੀਂ ਮੌਜੂਦਾ ਕਹੀਏ, ਇੱਕ ਨਸ਼ੇ ਦਾ ਮੁੱਦਾ, ਦੂਸਰਾ ਜੋ ਇੱਥੇ ਦਸ ਬੰਦਿਆਂ ਨੂੰ ਡਿਬਰੂਗੜ੍ਹ ਭੇਜਿਆ ਗਿਆ, ਇੰਨਾ ਜ਼ਿਆਦਾ ਮੇਰੇ ਦੇਖਣ ਦੇ ਪੰਜਾਬ ਦੇ ਅੰਦਰ ਸਿੱਖ ਨੌਜਵਾਨਾਂ ਤੇ ਬਿਨਾਂ ਗੱਲ ਤੋਂ ਐਨ ਐਸ ਏ ਲਾਉਣੀ, ਉਹਨਾਂ ਨੂੰ ਟੌਰਚਰ ਕਰਨਾ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੰਜਾਬ ਨੂੰ ਹਕੂਮਤ ਨੇ ਹਮੇਸ਼ਾ ਹੀ ਸਿੱਖ ਮੁੰਡਿਆਂ ਨੂੰ ਟਾਰਗੇਟ ਕੀਤਾ ਹੈ, ਤੇ ਜੋ ਬੜਾ ਗਲਤ ਮੈਸੇਜ ਜਾ ਰਿਹਾ ਹੈ। ਕਿਉਂਕਿ ਇੱਕ ਸਾਈਡ ਤੇ ਅਸੀਂ ਕਹਿੰਦੇ ਹਾਂ ਕਿ ਸਾਨੂੰ ਪਝੱਤਰ ਸਾਲ ਹੋ ਗਏ ਨੇ ਸਾਨੂੰ ਇਹ ਦੇਸ਼ ਆਜ਼ਾਦ ਹੋਏ ਨੂੰ, ਕਾਹਦੀ ਆਜ਼ਾਦੀ ਹੈ ਕਿ ਜਦੋਂ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੁਛ ਵੀ ਕਿਤੇ ਨਾ ਕੋਈ ਉਹਨਾਂ ਨੇ ਕੋਈ ਸਟੋਰੀ ਬਣਾਉਣੀ ਹੁੰਦੀ ਹੈ ਤਾਂ ਉਸ ਵਕਤ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ ਹੈ, ਤਾਂ ਸੇਮ ਜਿਹੜਾ ਹੈ ਸਿੱਖ ਮੁੰਡਿਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਉਹੀ ਅਫੈਂਸ ਜਿਹਨੂੰ ਅਫੈਂਸ ਕਹਿੰਦੇ ਨੇ, ਮੈਂ ਤੁਹਾਨੂੰ ਜੁਰਮ ਨਹੀਂ ਕਹਿੰਦਾ, ਪਰ ਜੇ ਹੋਰ ਬਹੁ ਗਿਣਤੀ ਹਿੰਦੁਸਤਾਨ ਦੀ ਕਰਦੀ ਹੈ ਤਾਂ ਉਹਨਾਂ ਵਾਸਤੇ ਕੋਈ ਵੀ ਐਨ ਐਸ ਏ ਨਹੀਂ ਲੱਗਦੀ, ਤੇ ਫਿਰ ਸਿੱਖ ਮੁੰਡਿਆਂ ਲਈ ਐਨ ਐਸ ਏ ਕਿਉਂ ਲੱਗਦੀ ਹੈ? ਸੋ ਅੱਜ ਅਪ੍ਰੈਲ ਤੋਂ ਮੇਰੇ ਦੇਖਣ 'ਚ ਦਸ ਮਹੀਨੇ ਹੋ ਚੁੱਕੇ ਨੇ ਉਹਨਾਂ ਮੁੰਡਿਆਂ ਨੂੰ ਡਿਬਰੂਗੜ੍ਹ ਭੇਜਿਆ ਨੂੰ, ਭਾਈ ਅੰਮ੍ਰਿਤਪਾਲ ਹਰਾਂ ਨੂੰ, ਅਜੇ ਤੱਕ ਕੋਈ ਸੁਣਵਾਈ ਨਹੀਂ।
ਖਾਰਾ ਸਾਹਿਬ, ਮਾਫ ਕਰਨਾ ਵਿੱਚ ਬੋਲ ਰਿਹਾ, ਤੁਸੀਂ ਸਿੱਖ ਮੁੰਡਿਆਂ ਦੀ ਗੱਲ ਕਰ ਰਹੇ ਹੋ, ਸਿੱਖ ਤਾਂ ਵੈਸੇ ਸਾਰੇ, ਮੈਂ ਵੀ ਨੌਜਵਾਨ ਸਿੱਖ ਹਾਂ ਜੀ, ਤੇ ਸਾਰੇ ਤੁਸੀਂ ਵੀ ਸਿੱਖ ਹੋ, ਅਸੀਂ ਸਾਰੇ ਸਿੱਖ ਹਾਂ ਜੀ।
ਸੋ
ਇੱਥੇ ਹੁਣ ਸਾਰਾ ਤਖਤ ਦਮਦਮਾ ਸਾਹਿਬ ਤੇ ਸਾਰਾ ਇੱਥੇ ਭਰਿਆ ਪਿਆ ਆ, ਤਾਂ ਕੀ ਲੱਗਦਾ ਕਿ ਨੌਜਵਾਨਾਂ ਨੂੰ ਟਾਰਗੇਟ ਕੀਤਾ ਜਾਂਦਾ ਜਾਂ ਫਿਰ ਕੋਈ ਸੋਚ ਆ ਜਾਂ ਕੁਝ ਅਜਿਹੇ ਸ਼ਬਦ ਆ ਜਿਹਨੂੰ ਲੈ ਕੇ ਤੁਹਾਨੂੰ ਲੱਗਦਾ ਕਿ ਟਾਰਗੇਟ ਕੀਤਾ ਜਾ ਰਿਹਾ?
ਨਹੀਂ, ਸੋਚ ਹੈ, ਤੁਸੀਂ ਮੂੰਹ 'ਚ ਰੁਮਾਲ ਪਾ ਕੇ ਸ਼ਰਾਬ ਪੀ ਕੇ ਨੱਚੋਗੇ, ਸਰਕਾਰ ਤੁਹਾਡੇ ਨਾਲ ਖੁਸ਼ ਰਹਿੰਦੀ ਹੈ। ਉਹ ਕਹਿੰਦੀ ਹੈ ਸ਼ੁਕਰ ਹੈ ਕਿ ਜਿਹੜਾ ਪੰਜਾਬ ਦਾ ਸਿੱਖ ਹੈ ਉਹ ਇਸ ਰਾਹ ਚੱਲ ਪਿਆ ਹੈ। ਜਿੰਨਾ ਮਰਜ਼ੀ ਕੰਜਰਖਾਨਾ ਕਰੋ, ਲੋਕਾਂ ਨੂੰ ਉਹ ਸਰਕਾਰ ਨੂੰ ਪਸੰਦ ਆਉਂਦਾ ਹੈ। ਪਰ ਜਦ ਤੁਸੀਂ ਫੰਡਾਮੈਂਟਲ ਰਾਈਟ ਦੀ ਗੱਲ ਕਰੋਗੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋਗੇ, ਪੰਜਾਬ ਦੇ ਹੱਕ ਦੀ ਗੱਲ ਕਰੋਗੇ, ਤਾਂ ਤੁਸੀਂ ਉਹਨਾਂ ਨੂੰ ਅੱਤਵਾਦੀ ਲੱਗੋਗੇ। ਇਹ ਸ਼ੁਰੂ ਤੋਂ ਲੈ ਕੇ ਹੀ ਹੋਇਆ। ਉੱਨੀ ਸੌ ਸੰਤਾਲੀ ਤੋਂ ਛੇ ਮਹੀਨਿਆਂ ਬਾਅਦ ਹੀ ਸਿੱਖਾਂ ਨੂੰ ਕਿਹਾ ਗਿਆ ਸੀ ਕਿ ਇਹ ਜਰਾਇਮ ਪੇਸ਼ਾ ਕੌਮ ਹੈ।
ਕਾਰਨ ਕੀ ਸੀ? ਉਦੋਂ ਦਾ ਕੁਝ ਵੀ ਨਹੀਂ ਹੋਇਆ ਸੀ। ਸਿਸਟਮ ਨੂੰ, ਸਿਰਫ ਸਿਸਟਮ ਨੂੰ ਸਿੱਖ ਚੁੱਭਦੇ ਸੀ। ਉਹਨਾਂ ਨੂੰ ਇਹ ਸੀ ਕਿ ਸਨ ਸੰਤਾਲੀ ਤੋਂ ਬਾਅਦ ਇਹ ਆਪਦਾ ਖਿੱਤਾ ਮੰਗ ਰਹੇ ਨੇ, ਜਿਹੜਾ ਇਹਨਾਂ ਨੇ ਸਾਡੇ ਨਾਲ ਸਮਝੌਤਾ ਕੀਤਾ ਸੀ। ਹੁਣ ਉਸੇ ਫੰਡਾਮੈਂਟਲ ਰਾਈਟ ਨੂੰ ਜਾਂ ਉਸੇ ਜਿਹੜੀਆਂ ਸਾਡੀਆਂ ਮੰਗਾਂ ਸੀ, ਜੇ ਕੋਈ ਯੂਥ ਜਾਂ ਸਿੱਖ ਮੁੰਡਾ ਆ ਕੇ ਉਹਨਾਂ ਨੂੰ ਦੁਬਾਰਾ ਦੁਹਰਾਉਂਦਾ ਹੈ ਜਾਂ ਸਰਕਾਰ ਨੂੰ ਯਾਦ ਕਰਾਉਂਦਾ ਹੈ ਕਿ ਤੁਸੀਂ ਪੰਜਾਬ ਨਾਲ ਆਹ ਵਾਅਦੇ ਕੀਤੇ ਸੀ, ਤਾਂ ਉਦੋਂ ਸਰਕਾਰ ਉਹਨਾਂ ਨੂੰ ਅੱਤਵਾਦੀ ਬੋਲਦੀ। ਆਹੀ ਗੱਲ।
ਜਿਸ ਤਰ੍ਹਾਂ ਅੱਜ ਪੰਜਾਬ ਯਾਤਰਾ ਜਿਹੜੀ ਕੱਢੀ ਜਾ ਰਹੀ ਆ, ਤਾਂ ਕੀ ਲੱਗਦਾ ਕਿ ਯਾਤਰਾ ਦੇ ਨਾਲ ਕਿੰਨਾ ਕੁ ਇਫੈਕਟ ਜਿਹੜਾ ਪੰਜਾਬ ਦੇ ਨੌਜਵਾਨਾਂ ਤੇ ਜਾਂ ਪੰਜਾਬ ਦੇ ਜਿਹੜੇ ਸਾਰੇ ਲੋਕ ਆ ਉਹਨਾਂ ਉੱਤੇ ਪੈ ਸਕਦਾ ਹੈ ਜੀ?
ਦੇਖੋ, ਗੱਲ ਇਸ ਤਰ੍ਹਾਂ ਹੈ, ਜੇ ਅਸੀਂ ਇਸ ਤਰ੍ਹਾਂ ਤੁਰਾਂਗੇ ਤਾਂ ਹੀ ਪੰਜਾਬ ਦੇ ਲੋਕ ਜਾਗਣਗੇ, ਨਹੀਂ ਤਾਂ ਅਸੀਂ ਸ਼ੁਰੂ ਤੋਂ ਲੈ ਕੇ ਕਈ ਸਾਲ ਲੰਘੇ ਨੇ ਧੌਣਾ ਨੀਵੀਆਂ ਕਰਕੇ ਇਹਨਾਂ ਲੀਡਰਾਂ ਦੇ ਸਾਹਮਣੇ ਖਲੋਰ ਕੇ ਖਿਲਾ ਕੇ ਜਵਾਕਾਂ ਨੂੰ ਖਿਲਾ ਖਿਲਾਰ ਕੇ ਅਸੀਂ ਆਪਦੀ ਜਿਹੜੀ ਲਾਈਫ ਉਹ ਬਰਬਾਦ ਕਰਤੀ, ਆਪਦੀ ਅਗਲੀ ਪੀੜ੍ਹੀਆਂ ਦੀ ਲਾਈਫ ਬਰਬਾਦ ਕਰਤੀ। ਅਸੀਂ ਗੁਲਾਮ ਬਣ ਕੇ ਰਹੇ, ਇਹ ਲੋਕ ਸਾਡੇ ਤੇ ਆਰਡਰ ਕਰਦੇ ਰਹੇ। ਇਹੀ ਹਾਲ ਹਰ ਪਾਰਟੀ ਦਾ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ, ਚਾਹੇ ਹੋਣਾ। ਸੋ ਇਹ ਲੋਕਾਂ ਨੂੰ ਇੱਕ ਜਾਗਰੂਕ ਹੋਣਾ ਚਾਹੀਦਾ। ਸਾਡੇ ਜਿਹੜੇ ਪੰਜਾਬ ਦੇ ਮੁੰਡੇ ਨੇ, ਸਿੱਖ ਮੁੰਡੇ ਨੇ, ਉਹਨਾਂ ਨੇ ਧੌਣਾ ਨੀਵੀਆਂ ਕਰਕੇ ਗੱਲਾਂ ਨਹੀਂ ਕਰਨੀਆਂ। ਇਹੀ ਮੈਂ ਲਹਿੰਦੇ ਪੰਜਾਬ ਜਾ ਕੇ ਆਇਆ, ਇਹੀ ਉੱਥੇ ਮੈਂ ਬੜੀ ਸਟੱਡੀ ਕੀਤੀ ਉਸ ਚੀਜ਼ ਤੇ ਕਿ ਸਾਡਾ ਜਿਹੜਾ ਮਹਾਰਾਜਾ ਸੀ ਉਹ ਹਮੇਸ਼ਾ ਹੀ ਧੌਣ ਚੁੱਕ ਕੇ ਗੱਲ ਕਰਨੀ ਤੇ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਹਕੂਮਤਾਂ ਦੇ ਨਾਲ, ਕਿਸੇ ਦੇ ਅੱਗੇ ਝੁਕਿਆ ਨਹੀਂ। ਛੇ ਮਹੀਨੇ ਅੰਗਰੇਜ਼ ਉਹਦੇ ਬਾਰਡਰ ਤੇ ਬੈਠਾ ਰਿਹਾ ਗੱਲ ਕਰਨ ਲਈ। ਇਹੀ ਹੀ ਪੰਜਾਬ ਦੇ ਮੁੰਡਿਆਂ ਨੂੰ ਤੇ ਸਿੱਖ ਮੁੰਡਿਆਂ ਨੂੰ ਇਹੀ ਜਿਹੜਾ ਹੈ ਮੇਨ ਮੈਸੇਜ ਜਾਣਾ ਚਾਹੀਦਾ ਹੈ ਕਿ ਸਾਨੂੰ ਇਹਨਾਂ ਦੀ ਗੁਲਾਮੀ ਜਿਹੜੀ ਉਹ ਛੱਡਣੀ ਚਾਹੀਦੀ ਹੈ। ਅਸੀਂ ਲੀਡਰਾਂ ਦੇ ਅੱਗੇ ਆਪਣੇ ਆਪ ਨੂੰ ਗੁਲਾਮ ਬਣ ਚੁੱਕੇ ਹਾਂ। ਜੋ ਇਹ ਕਹਿੰਦੇ ਨੇ ਅਸੀਂ ਉਹੀ ਕਰ ਰਹੇ ਹਾਂ। ਅਸੀਂ ਆਪਦਾ ਜਿਉਣਾ ਸਿੱਖਣਾ ਹੈ, ਅਸੀਂ ਆਪਦੇ ਫੰਡਾਮੈਂਟਲ ਰਾਈਟ ਦੀ ਗੱਲ ਕਰਨੀ ਹੈ। ਸੋ ਇਹੋ ਜਿਹੀਆਂ ਯਾਤਰਾ ਜਿਹੜੀਆਂ ਨੇ ਬੜੀਆਂ ਜ਼ਰੂਰੀ ਨੇ ਪੰਜਾਬ ਦੇ ਅੰਦਰ।
ਜੀ, ਪਰ ਚਿਹਰੇ ਜਿਹੜੇ ਇੱਕ ਪਾਸੇ ਨੇ ਕਿਉਂ ਨਹੀਂ ਹੁੰਦੇ? ਜੇ ਗੱਲ ਕਰ ਲਈਏ ਕਈ ਧਿਰਾਂ ਨੇ, ਸਿੱਖ ਧਿਰਾਂ ਅਲੱਗ ਨੇ ਤੇ ਹੋਰ ਵੀ ਜਿਹੜੀਆਂ ਜਥੇਬੰਦੀਆਂ ਉਹ ਅਲੱਗ ਨੇ, ਚਾਹੇ ਉਹ ਕਿਸਾਨ ਜਾਂ ਹੋਰ ਜਥੇਬੰਦੀਆਂ ਦੀ ਆਪਾਂ ਗੱਲ ਕਰ ਲਈਏ। ਹਾਲਾਂਕਿ ਉਹਨਾਂ ਦਾ ਸਾਰਿਆਂ ਦਾ ਜੋ ਸਟੱਡੀ ਮਟੀਰੀਅਲ ਆ ਉਹ ਸਿਸਟਮ ਦੇ ਸਿਸਟਮ ਨੂੰ ਜਿਹੜਾ ਉਹਦੇ ਕੰਮਾਂ ਨੂੰ ਕਿਤੇ ਨਾ ਕਿਤੇ ਜਿਹੜਾ ਆ ਉਹ ਕਹਿੰਦਾ ਕਿ ਸਹੀ ਕੰਮ ਨਹੀਂ ਕਰ ਰਿਹਾ ਨਾ ਪੰਜਾਬ ਦੇ ਵਾਸਤੇ, ਤਾਂ ਸਾਰਿਆਂ ਦੇ ਮੂੰਹ ਜਿਹੜੇ ਆ ਇੱਕ ਪਾਸੇ ਕਿਉਂ ਨਹੀਂ ਹੁੰਦੇ? ਹਰੇਕ ਅਲੱਗ-ਅਲੱਗ ਰਸਤੇ ਤੁਰਿਆ ਹੁੰਦਾ ਜੀ।
ਨਹੀਂ, ਦੇਖੋ, ਇਹ ਨਾ ਸ਼ੁਰੂ ਤੋਂ ਲੈ ਕੇ ਹਿਸਟਰੀ 'ਚ ਇਸ ਤਰ੍ਹਾਂ ਹੀ ਰਿਹਾ ਹੈ। ਪਲੇਟਫਾਰਮ ਇੱਕ ਹੁੰਦਾ ਹੈ, ਰਸਤੇ ਕਈ ਹੁੰਦੇ ਨੇ। ਜੇ ਅਸੀਂ ਸਤਾਰਾਂ ਸੌ ਸੋਲਾਂ ਤੋਂ ਬਾਅਦ ਵੇਖੀਏ ਤਾਂ ਕਈ ਜਥੇਬੰਦੀਆਂ ਉੱਠੀਆਂ, ਕਈਆਂ ਨੇ ਜਿਹੜਾ ਅਫਗਾਨ ਦਾ ਜਾਂ ਮੁਗਲ ਦੇ ਨਾਲ ਸਾਹਮਣਾ ਕੀਤਾ, ਅੰਗਰੇਜ਼ਾਂ ਦੇ ਨਾਲ ਵੀ ਅੱਡ ਅੱਡ ਫਰੰਟ ਖੁੱਲੇ, ਪਰ ਪਲੇਟਫਾਰਮ ਇੱਕ ਸੀ। ਸੋ ਇਹ ਕੋਈ ਗਲਤ ਗੱਲ ਨਹੀਂ, ਕੋਈ ਜਥੇਬੰਦੀ ਆਪਦੀ ਸੋਚ ਉਹਨਾਂ ਦੀ ਇੱਕੋ ਪੰਜਾਬ ਦੇ ਪ੍ਰਤੀ ਸੁਧਾਰ ਪ੍ਰਤੀ ਹੈ, ਪੰਜਾਬ ਨੂੰ ਉੱਪਰ ਲੈ ਕੇ ਜਾਣ ਦੀ ਹੈ, ਪੰਜਾਬ ਨੂੰ ਹਿੰਮਤ ਵਿਖਾਉਣ ਦੀ ਕਿ ਪੰਜਾਬ ਜਿਹੜਾ ਹੈ ਅੱਖ 'ਚ ਅੱਖ ਪਾ ਕੇ ਗੱਲ ਕਰੇ। ਉਹ ਰਸਤੇ ਕੋਈ ਵੀ ਹੋ ਸਕਦੇ ਨੇ, ਪਰ ਪਲੇਟਫਾਰਮ ਇੱਕ ਚਾਹੀਦਾ। ਸੋ ਕੋਈ ਮਾੜੀ ਗੱਲ ਵੀ ਨਹੀਂ ਹੋ ਸਕਦੀ।
ਬਹੁਤ ਬਹੁਤ ਧੰਨਵਾਦ ਖਾਰਾ ਸਾਹਿਬ। ਸੋ ਸਾਡੇ ਨਾਲ advocate ਖਾਰਾ ਸਾਹਿਬ ਮੌਜੂਦ ਸੀਗੇ, ਗੱਲਬਾਤ ਕੀਤੀ। ਤਾਂ ਅੱਜ ਪੰਜਾਬ ਯਾਤਰਾ ਵਿੱਚ ਸ਼ਾਮਲ ਹੋਣ ਆਏ ਨੇ, ਤਾਂ ਦੇਖਦੇ ਹਾਂ ਕਿੰਨਾ ਕੁ ਇਕੱਠ ਆ। ਛੇ ਸੌ ਪਿੰਡਾਂ ਦੀ ਜਿਹੜੀ ਯਾਤਰਾ ਅੱਜ ਕੱਢੀ ਜਾ ਰਹੀ ਹੈ, ਇਹਦਾ ਕੀ ਰਿਜ਼ਲਟ ਨਿਕਲਦਾ, ਕਿੰਨੇ ਕੁ ਨੌਜਵਾਨ ਜੁੜਦੇ ਨੇ, ਕਿੰਨੀ ਕੁ ਜਾਗਰੂਕਤਾ ਆਉਂਦੀ ਆ। ਸੋ ਅੱਗੇ ਦੀਆਂ ਵੀਡੀਓ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab tv.